ਤੇ ਅੱਖਾਂ ਬੰਦ ਕਰੋ। ਸਿਮਰਜੀਤ ਜੀ, ਮੈਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਕਹਿਤਾ ਕਿ ਤੁਹਾਡੀਆਂ ਅੱਖਾਂ ਇੱਥੇ ਹੀ ਲੌਕ ਨੇ, ਜਿੰਨਾ ਖੋਲਣ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋ ਜਾਣਗੀਆਂ। ਤੁਸੀਂ ਕੋਸ਼ਿਸ਼ ਕਰਕੇ ਦੇਖੋ, ਹੋਰ ਟਾਈਟ ਹੋ ਰਹੀਆਂ ਨੇ। ਜ਼ੋਰ ਲਾ ਕੇ ਦੇਖੋਗੇ ਹੋਰ ਟਾਈਟ ਹੋਣਗੀਆਂ। ਤੁਸੀਂ ਬੋਲ ਕੇ ਦੱਸ ਸਕਦੇ ਹੋ ਪਰ ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ। ਤੁਹਾਡੀ ਬਾਂਹ ਮੈਂ ਜਿੱਥੇ ਖੜੀ ਕਰਤੀ ਉੱਥੇ ਹੀ ਰੋਡ ਬਣ ਜੂਗੀ। ਇਹਨੂੰ ਹੇਠਾਂ ਲਿਜਾਣ ਤੇ ਜਿੰਨਾ ਜ਼ੋਰ ਲਾਓਗੇ ਹੋਰ ਟਾਈਟ ਹੁੰਦੀ ਜਾਊਗੀ, ਭਾਵੇਂ ਦੂਜੇ ਹੱਥ ਨਾਲ ਦੱਬੋ ਫਿਰ ਵੀ ਨਹੀਂ ਜਾਂਦੀ। ਜਿੰਨਾ ਜ਼ੋਰ ਲਾਓਗੇ, ਮੈਂ ਇੱਕ ਚੁਟਕੀ ਮਾਰੂੰਗਾ, ਸਾਰੇ ਲੌਕ ਖੁੱਲ ਜਾਣਗੇ। ਖੁੱਲ ਗਏ, ਖੁੱਲ ਗਏ, ਅੱਖਾਂ ਵੀ ਖੁੱਲ ਗਈਆਂ। ਸਿਮਰਜੀਤ ਜੀ, ਤੁਹਾਡੀਆਂ ਅੱਖਾਂ ਲੌਕ ਨੇ, ਆਹ ਮਾਰ ਕੇ, ਤੁਹਾਡੀਆਂ ਬਾਹਾਂ ਵੀ ਲੌਕ ਨੇ, ਤੁਹਾਡੀਆਂ ਲੱਤਾਂ ਵੀ ਲੌਕ ਨੇ। ਸਿਮਰਜੀਤ ਜੀ, ਮੈਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਇਹ ਕਮਾਂਡ ਦੇ ਰਿਹਾ ਕਿ ਮੈਂ ਇੱਕ ਤੋਂ ਪੰਜ ਤੱਕ ਗਿਣਤੀ ਕਰ ਰਿਹਾ, ਤੁਹਾਡੀ ਪੂਰੀ ਬਾਡੀ ਬਿਲਕੁਲ ਸਟੀਲ ਰੋਡ ਬਣਦੀ ਜਾਂਦੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਬਿਲਕੁਲ ਟਾਈਟ ਹੈ। ਇੱਥੇ ਲੌਕ ਹੋ ਗਈ ਤੁਹਾਡੀ ਪੂਰੀ ਬਾਡੀ, ਇੱਥੇ ਹੀ ਲੌਕ ਹੋ ਚੁੱਕੀ ਹੈ। ਹਲਕਾ ਜਿਹਾ ਵਜਨ ਦੇਵਾਂਗੇ, ਹੋਰ ਲੌਕ ਹੋ ਜਾਊਗੀ, ਹੋਰ ਟਾਈਟ ਹੋ ਰਹੀ ਹੈ, ਬਿਲਕੁਲ ਹਾਰਡ ਹੋ ਗਈ ਤੁਹਾਡੀ ਪੂਰੀ ਬਾਡੀ। ਅੱਖਾਂ ਬੰਦ ਕਰੋ। ਸਿਮਰਜੀਤ ਜੀ, ਮੈਂ ਤੁਹਾਨੂੰ ਇੱਥੇ ਹੀ ਲੌਕ ਕਰਤਾ। ਜਿੰਨਾ ਤੁਸੀਂ ਤੁਰਨ ਦੀ ਕੋਸ਼ਿਸ਼ ਕਰੋਗੇ ਤੁਹਾਡੇ ਪੈਰ ਨਾਲ ਟਾਈਟ ਹੁੰਦੇ ਜਾਣਗੇ, ਚੱਲ ਨਹੀਂ ਸਕਦੇ। ਬੋਲ ਕੇ ਦੱਸ ਸਕਦੇ ਹੋ ਪਰ ਤੁਰਿਆ ਨਹੀਂ ਜਾਊਗਾ। ਅੱਖਾਂ ਵੀ ਖੋਲ ਲਓਗੇ ਪਰ ਪੈਰ ਹੋਰ ਟਾਈਟ ਹੋ ਜਾਣਗੇ। ਲਓ, ਅੱਖਾਂ ਖੋਲਤੀਆਂ ਤੁਹਾਡੀਆਂ, ਜਿੰਨਾ ਤੁਰਨ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੁੰਦੇ ਜਾਣਗੇ ਪੈਰ। ਕੀ ਹੋ ਰਿਹਾ?
ਤੁਰੇ ਨਹੀਂ ਜਾ ਰਿਹਾ ਜੀ, ਜਿਵੇਂ ਕੋਈ ਚੀਜ਼ ਨਾਲ
ਇੱਕ ਪੈਰ ਹਿੱਲੂ, ਆਹ ਦੇਖੋ, ਇੱਕ ਪੈਰ ਚੱਕਿਆ ਗਿਆ, ਦੂਜਾ ਹੋਰ ਟਾਈਟ ਹੋ ਜਾਊਗਾ। ਆਹ ਚੱਕ ਸਕਦੇ ਹੋ, ਆਹ ਖੋਲਤਾ, ਦੂਜਾ ਨਹੀਂ ਚੱਕਿਆ ਜਾਂਦਾ। ਜਿੰਨਾ ਜ਼ੋਰ ਲਾਓਗੇ ਹੋਰ ਟਾਈਟ ਹੋ ਜਾਊ। ਮੇਰੀ ਆਵਾਜ਼ ਤੁਹਾਡੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਚੁੱਕੀ ਹੈ। ਮੈਂ ਉਹਨੂੰ ਜਿਹੜੀ ਕਮਾਂਡ ਦੇਵਾਂਗਾ ਉਹਨੇ ਫੋਲੋ ਕਰਨੀ ਹੈ।
ਜੀ। ਹੂੰ
ਹੁਣ ਜਿਵੇਂ ਤੁਸੀਂ ਇੱਕ ਲੰਬਾ ਸਾਹ ਲਓ ਤੇ ਸਾਹ ਨੂੰ ਜਦੋਂ ਛੱਡੋਗੇ ਨਾ, ਤੁਹਾਡਾ ਮੂੰਹ ਲੌਕ ਹੋ ਜਾਊਗਾ। ਸਾਹ ਛੱਡ ਦਿਓ, ਮੂੰਹ ਵੀ ਬਿਲਕੁਲ ਲੌਕ ਹੈ। ਜਦੋਂ ਮੈਂ ਲੌਕ ਦੇਖੋ ਇਧਰੋਂ ਚੁਟਕੀ ਮਾਰੂੰਗਾ ਤਾਂ ਇਹਨਾਂ ਦਾ ਮੂੰਹ ਇਦਾਂ ਖੁੱਲੂਗਾ ਬਿਲਕੁਲ। ਬਟਨ ਦੀ ਦੇਖੋ, ਖੁੱਲ ਗਿਆ ਜੀ। ਤੁਹਾਡਾ ਨਾਮ ਵਾਪਸ ਲੈਣ ਲੱਗਿਆ ਸਿਮਰਜੀਤ ਜੀ, ਤੁਹਾਡਾ ਨਾਮ ਵਾਪਸ ਲੈ ਲਿਆ, ਤੁਹਾਡਾ ਨਾਮ ਵਾਪਸ ਲੈ ਲਿਆ। ਤੁਸੀਂ ਬੋਲ ਨਹੀਂ ਸਕਦੇ, ਜਿੰਨਾ ਬੋਲਣ ਦੀ ਕੋਸ਼ਿਸ਼ ਕਰੋਗੇ ਉਨਾ ਹੀ ਭੁੱਲੋਗੇ। ਤੁਹਾਡਾ ਨਾਮ ਕੀ ਹੈ? ਬੋਲਿਆ ਨਹੀਂ ਜਾਊਗਾ। ਮੈਂ ਤੁਹਾਨੂੰ ਇੱਕ ਨਾਮ ਦੇਣ ਲੱਗਿਆ, ਉਹੀ ਤੁਹਾਡਾ ਨਾਮ ਹੈ, ਜਦੋਂ ਬੋਲੋਗੇ ਉਹੀ ਬੋਲੋਗੇ। ਤੁਹਾਨੂੰ ਦੇਤਾ ਕੈਪਟਨ ਅਮਰਿੰਦਰ ਸਿੰਘ। ਕੀ ਨਾਮ ਹੈ ਜੀ ਤੁਹਾਡਾ?
Captain Amarinder Singh,
ਤੁਹਾਡਾ ਨਾਮ ਕੀ ਹੈ?
Captain Amarinder Singh
ਜੇ ਤੁਹਾਡਾ ਮਾਈਂਡ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਬਾਣੀ ਚ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਸਾਡੇ ਮਨ ਵਿੱਚ ਇੰਨੀ ਤਾਕਤ ਹੈ ਕਿ ਤੁਹਾਨੂੰ ਤੁਹਾਡੀ ਤੁਹਾਡਾ ਵਜਨ ਕਿੰਨਾ ਹੈ ਜੀ?
ਜੀ। ਹੂੰ ਸੱਠ ਕਿਲੋ ਹੈ
ਸੱਠ ਕਿਲੋ ਦੇ ਉੱਪਰ ਇੱਕ ਮੇਰਾ ਕੁਇੰਟਲ ਦੇ ਲਗਭਗ ਹੋਊਗਾ।
ਜੀ।
ਸੱਠ ਕਿਲੋ ਦੇ ਉੱਪਰ ਕੁਇੰਟਲ ਦਾ ਬੰਦਾ ਉਹਦੇ ਲੱਕ ਤੇ ਖੜ ਸਕਦਾ ਹੈ। ਇਹ ਮਨ ਦੀ ਪਾਵਰ ਹੈ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਉਹਨਾਂ ਗੱਲਾਂ ਬਾਤਾਂ ਬਾਰੇ ਚਰਚਾ ਕਰਾਂਗੇ ਜੋ ਧਰਮ ਪਰਿਵਰਤਨ ਨਾਲ ਜੁੜਦੀਆਂ ਨੇ। Hypnotize ਕੀ ਹੁੰਦਾ ਹੈ, Hypnosis ਕੀ ਹੈ, Hypnotherapy ਕੀ ਹੈ, ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੱਜ ਜੋ ਦੌਰ ਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਲੋਕਾਂ ਨੂੰ ਗੁੰਮਰਾਹ ਕਰਕੇ ਕਿਹਾ ਜਾਂਦਾ ਕਿ ਤੁਹਾਡੀ ਆਹ ਚੀਜ਼ ਬਿਮਾਰੀ ਸਹੀ ਕਰਤੀ ਅਸੀਂ। ਇਹ ਸਭ ਚੀਜ਼ਾਂ ਹੁੰਦੀਆਂ ਕਿਵੇਂ ਨੇ, ਇਸ ਇਹ ਕਿਹੜੀ ਗੇਮ ਹੈ ਇਹ, ਔਰ ਕਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਨੇ ਚੀਜ਼ਾਂ ਦੇ ਰਾਹੀਂ। ਔਰ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਮਾਝੀ ਸਾਡੇ ਨਾਲ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਨਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿਧਾਣਾ ਸਾਹਿਬ, ਤੁਹਾਡਾ, ਤੁਹਾਡੇ ਸਾਰੇ ਟੀਵੀ ਦਾ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਖਾਲਸਾ ਜੀ, ਸਭ ਤੋਂ ਪਹਿਲਾਂ ਇਹ ਚੀਜ਼ ਸਮਝਣ ਦੀ ਕੋਸ਼ਿਸ਼ ਕਰਾਂਗੇ, Hypnotherapy, Hypnosis ਔਰ Hypnotize ਕੀ ਹੈ, ਫਰਕ ਕੀ ਹੈ ਇਹਨਾਂ ਚੀਜ਼ਾਂ ਦੇ ਵਿੱਚ?
ਦੇਖੋ, ਅਸਲ ਦੇ ਵਿੱਚ ਜਿਹੜਾ Hypnotize ਜਾਂ Hypnosis ਅਸੀਂ ਕਹਿੰਦੇ ਆ, ਜੋ ਸਟੇਜ ਦੇ ਉੱਤੇ ਪ੍ਰੋਗਰਾਮ ਕਰਕੇ ਦਿਖਾ ਦਿੱਤੇ ਜਾਂਦੇ ਨੇ, ਜਿਹੜੇ ਕਿ ਆਪਾਂ ਲਾਈਵ ਇੱਥੇ ਕਰਕੇ ਵੀ ਦਿਖਾ ਦਿਆਂਗੇ।
ਜੀ ਜੀ ਜੀ।
Hypnotherapy ਹੁੰਦੀ ਹੈ ਕਿ ਬੰਦਾ ਮਾਨਸਿਕ ਉਲਝਣਾਵਾਂ ਦੇ ਵਿੱਚ ਫਸਿਆ ਹੋਇਆ ਹੈ, ਉਹਨੂੰ ਸਟ੍ਰੈਸ ਹੈ, anxiety, fear, phobia, trauma, depression ਹੈ ਜਾਂ ਕੋਈ ਬੈਡ ਹੈਬਿਟ ਹੈ, ਉਹ ਸਾਰੀਆਂ ਪ੍ਰੋਬਲਮਾਂ ਦੇ ਵਿੱਚੋਂ ਉਹਨੂੰ ਕੱਢਿਆ ਜਾਂਦਾ ਹੈ ਇਸੇ ਥੈਰੇਪੀ ਦੇ ਤਹਿਤ।
ਹੂੰ ਜੀ।
ਤਾਂ ਇਹ ਇਹ ਫਰਕ ਹੈਗਾ। ਇਹ ਸਾਰੀ ਸਬਕੌਂਸ਼ੀਅਸ ਮਾਈਂਡ ਦੀ ਗੇਮ ਹੈ।
ਹੂੰ
ਜਦੋਂ ਅਸੀਂ ਕਿਸੇ ਵਿਅਕਤੀ ਦੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਕਰਦੇ ਹਾਂ ਤਾਂ ਉਹਨੂੰ ਜੋ ਕਮਾਂਡ ਦਿੰਦੇ ਆ ਉਹ ਫੋਲੋ ਕਰਦਾ ਹੈ।
ਜੀ ਹੂੰ
ਇਸ ਤਰੀਕੇ ਨਾਲ ਇਹ ਸਾਰਾ ਕੁਝ ਹੁੰਦਾ ਹੈ। ਅਸੀਂ ਪਿਛਲੇ ਲੰਬੇ ਸਮੇਂ ਤੋਂ ਇਸ ਪਾਸੇ ਕੰਮ ਕਰ ਰਹੇ ਹਾਂ, ਤਾਂ ਸਾਡੇ ਹੁਣ ਹਜ਼ਾਰਾਂ ਦੀ ਗਿਣਤੀ ਵਿੱਚ ਪੇਸ਼ੈਂਟ ਨੇ ਜਿਹੜੇ ਬਿਲਕੁਲ ਠੀਕ ਹੋ ਚੁੱਕੇ ਨੇ।
ਜੀ ਜੀ।
ਹੁਣ ਅਸੀਂ ਇਹਦੀ ਪ੍ਰੋਪਰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਹੈ ਲੋਕਾਂ ਨੂੰ। ਬਹੁਤ ਸਾਰੇ ਡਾਕਟਰ, ਵੈਦ, ਸਮਾਜ ਸੇਵੀ ਤੇ ਹੋਰ ਚੰਗੇ ਇਨਸਾਨ, ਟੀਚਰ ਇਹ ਇਹ ਟ੍ਰੇਨਿੰਗ ਲੈਣ ਲਈ ਫੋਰਨ ਦੇ ਵਿੱਚੋਂ ਵੀ ਆਉਂਦੇ ਨੇ, ਪੰਜਾਬ ਦੇ ਵਿੱਚੋਂ ਵੀ ਆਉਂਦੇ ਨੇ। ਅਸੀਂ ਨਿਊਜ਼ੀਲੈਂਡ ਦੇ ਵਿੱਚ ਵੀ ਇਹਦੇ ਦੋ ਕੈਂਪ ਲਾ ਚੁੱਕੇ ਹਾਂ ਟ੍ਰੇਨਿੰਗ ਦੇ, ਤੇ ਫਿਲਪਾਈਨ ਦੇ ਵਿੱਚ ਲਾਇਆ ਸੀਗਾ।
ਜੀ ਜੀ
ਬਾਕੀ ਸਾਡੇ ਸੰਗਰੂਰ ਦੇ ਵਿੱਚ ਤਾਂ ਗਾਹੇ ਬਗਾਹੇ ਇਹਦੇ ਕੈਂਪ ਲੱਗਦੇ ਰਹਿੰਦੇ ਨੇ।
ਹੂੰ
ਹੁਣ ਤੁਸੀਂ ਦੇਖੋ ਵੀ ਇਹ ਪਾਵਰਫੁਲ ਕਿੰਨੀ ਹੈ, ਮਤਲਬ ਕਿ ਬੰਦੇ ਪੰਦਰਾਂ ਪੰਦਰਾਂ ਸਾਲਾਂ ਤੋਂ ਜਿਹੜੇ ਮੈਡੀਸਨ ਖਾ ਰਹੇ ਸੀ ਉਹ ਬਿਲਕੁਲ ਠੀਕ ਨੇ ਬਿਨਾਂ ਕਿਸੇ ਮੈਡੀਸਨ ਤੋਂ।
ਜੀ। ਖਾਲਸਾ ਜੀ, ਪਰ ਉਹ ਜਿਵੇਂ ਤੁਸੀਂ ਕਿਹਾ ਕਿ ਸਭ ਇਹ ਮਾਈਂਡ ਦੀ ਗੇਮ ਹੈ, ਸਬਕੌਂਸ਼ੀਅਸ ਮਾਈਂਡ ਦਾ ਗੱਲ ਨਹੀਂ ਪਹੁੰਚਦੀ ਜਾਂ ਡਾਕਟਰ ਸਾਹਿਬਾਨ ਨਹੀਂ ਪਹੁੰਚਾ ਪਾਉਂਦੇ, ਪਰ ਇਸ ਥੈਰੇਪੀ ਦੇ ਰਾਹੀਂ ਉਹ ਗੱਲ ਕਿਵੇਂ ਪਹੁੰਚਦੀ ਆ?
ਹੂੰ
ਮਾਈਂਡ ਨੂੰ ਪੜ੍ਹਨ ਦੀ ਗੱਲ ਆ ਸਾਰੀ।
ਬਿਲਕੁਲ ਜੀ। ਦੇਖੋ, ਇੱਕ ਸਾਡਾ ਕੌਨਸ਼ੀਅਸ ਮਾਈਂਡ ਹੈ ਜਿਹਦੇ ਨਾਲ ਆਪਾਂ ਹੁਣ ਗੱਲਾਂ ਕਰ ਰਹੇ ਹਾਂ।
ਜੀ
ਜਦੋਂ ਕੋਈ ਵਿਅਕਤੀ ਜਿਹੜੀਆਂ ਪ੍ਰੋਬਲਮਸ ਨੇ ਉਹ ਉਹਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਪਈਆਂ ਨੇ, ਇਹ ਥੈਰੇਪੀ ਦੇ ਤਹਿਤ, Hypnosis ਦੇ ਤਹਿਤ ਅਸੀਂ ਉਸ ਵਿਅਕਤੀ ਦੇ ਕੌਨਸ਼ੀਅਸ ਮਾਈਂਡ ਨੂੰ ਬਾਈਪਾਸ ਕਰਕੇ ਉਹਦੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਕਰ ਲੈਂਦੇ ਹਾਂ।
ਜੀ ਜੀ।
ਜਦੋਂ ਪਹੁੰਚ ਕਰ ਲਈ, ਉੱਥੇ ਜਿਹੜੀ ਉਹਨੂੰ ਕਮਾਂਡ ਦਿੰਨੇ ਆ, ਉਹਨੂੰ ਕਹਿੰਦੇ ਆ ਕਿ ਅੱਜ ਤੋਂ ਬਾਅਦ ਤੇਰਾ ਇਹ ਮਸਲਾ ਹੱਲ ਹੋ ਗਿਆ। ਉਹਦਾ ਸਬਕੌਂਸ਼ੀਅਸ ਮਾਈਂਡ ਕਹਿੰਦਾ ਠੀਕ ਹੈ ਜੀ, ਹੋ ਗਿਆ, ਤੇ ਨਾਲ ਦੀ ਨਾਲ ਹੀ ਬੰਦੇ ਬਿਲਕੁਲ ਠੀਕ ਹੋ ਜਾਂਦੇ ਨੇ।
ਹੂੰ
ਤਾਂ ਇਹ ਇਹ ਸਾਰੀ ਗੇਮ ਹੈ।
ਜੀ
ਜਿਵੇਂ ਹੁਣ ਤੁਹਾਡਾ ਮੈਂ ਮਾਈਂਡ ਦੀ ਪ੍ਰੋਗਰਾਮਿੰਗ ਕਰਤੀ, ਪ੍ਰੋਗਰਾਮਿੰਗ ਪਹਿਲਾਂ ਕਰਨੀ ਪੈਂਦੀ ਹੈ, ਜਿਵੇਂ ਆਪਾਂ ਕੀਤੀ ਨਾ ਤੁਹਾਡੀ ਪਹਿਲਾਂ।
ਜੀ ਹੂੰ
ਤਾਂ ਹੁਣ ਜੇ ਤੁਸੀਂ ਇਜਾਜ਼ਤ ਦਿਓ ਆਪਾਂ ਲਾਈਵ ਵੀ ਥੋੜਾ ਜਿਹਾ ਦਿਖਾ ਦਿੰਦੇ ਹਾਂ, ਹਨਾ।
ਜੀ ਬਿਲਕੁਲ ਬਿਲਕੁਲ ਜੀ।
ਤੁਸੀਂ ਹੁਣ ਇੱਕ ਸਿਰਫ ਇੱਕ ਲੰਬਾ ਸਾਹ ਲਓ, ਛੱਡ ਦਿਓ ਤੇ ਅੱਖਾਂ ਬੰਦ ਕਰੋ। ਸਿਮਰਜੀਤ ਜੀ, ਮੈਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਕਹਿਤਾ ਕਿ ਤੁਹਾਡੀਆਂ ਅੱਖਾਂ ਇੱਥੇ ਹੀ ਲੌਕ ਨੇ। ਜਿੰਨਾ ਖੋਲਣ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋ ਜਾਣਗੀਆਂ। ਤੁਸੀਂ ਕੋਸ਼ਿਸ਼ ਕਰਕੇ ਦੇਖੋ, ਹੋਰ ਟਾਈਟ ਹੋ ਰਹੀਆਂ ਨੇ। ਜ਼ੋਰ ਲਾ ਕੇ ਦੇਖੋਗੇ ਹੋਰ ਟਾਈਟ ਹੋਣਗੀਆਂ। ਤੁਸੀਂ ਬੋਲ ਕੇ ਦੱਸ ਸਕਦੇ ਹੋ ਪਰ ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ। ਕੀ ਹੋ ਰਿਹਾ ਜੀ?
ਐਵੇਂ ਲੱਗ ਰਿਹਾ ਜਿਵੇਂ ਕੋਈ ਚੀਜ਼ ਲੌਕ ਹੋ ਗਈ ਹੋਵੇ ਜੀ, ਨਾਲ ਚਿਪਕ ਗਈ ਹੋਵੇ।
ਨਾਲ ਚਿਪਕੀ ਹੋਵੇ ਨਾ ਤੇ ਤੁਹਾਡੀ ਬਾਂਹ ਮੈਂ ਜਿੱਥੇ ਖੜੀ ਕਰਤੀ ਉੱਥੇ ਹੀ ਰੋਡ ਬਣ ਜੂਗੀ।
ਜੀ।
ਇਹਨੂੰ ਹੇਠਾਂ ਲਿਜਾਣ ਤੇ ਜਿੰਨਾ ਜ਼ੋਰ ਲਾਓਗੇ ਹੋਰ ਟਾਈਟ ਹੁੰਦੀ ਜਾਊਗੀ, ਭਾਵੇਂ ਦੂਜੇ ਹੱਥ ਨਾਲ ਦੱਬੋ ਫਿਰ ਵੀ ਨਹੀਂ ਜਾਂਦੀ। ਜਿੰਨਾ ਜ਼ੋਰ ਲਾਓਗੇ। ਹੋ ਕੀ ਰਿਹਾ ਜੀ ਹੁਣ?
ਜਿਵੇਂ ਇਸ ਤਰ੍ਹਾਂ ਜੀ ਬਾਂਹ ਉੱਥੇ ਰੁਕ ਗਈ ਹੋਵੇ, ਟਾਈਟ ਹੋ ਗਈ।
ਆਹ ਬਾਂਹ ਵੀ ਇੱਥੇ ਚਿਪਕੇ ਦਿੰਨੇ ਆ। ਜਿੰਨਾ ਚੱਕਣ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੋ ਜਾਊਗੀ। ਮੈਂ ਇੱਕ ਚੁਟਕੀ ਮਾਰੂੰਗਾ, ਸਾਰੇ ਲੌਕ ਖੁੱਲ ਜਾਣਗੇ। ਖੁੱਲ ਗਏ, ਖੁੱਲ ਗਏ, ਅੱਖਾਂ ਵੀ ਖੁੱਲ ਗਈਆਂ। ਤੁਸੀਂ ਦੱਸ ਸਕਦੇ ਹੋ, ਐਕਸਪੀਰੀਅੰਸ ਸਾਂਝਾ ਕਰ ਸਕਦੇ ਹੋ ਦਰਸ਼ਕਾਂ ਨਾਲ, ਕੀ ਹੋਇਆ ਸੀਗਾ?
ਖਾਲਸਾ ਜੀ, ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਚੀਜ਼ ਨਾਲ ਚਿਪਕ ਗਈ ਹੋਵੇ।
ਨਾਲ ਚਿਪਕੀ ਹੋਵੇ,
ਜੀ, ਅੱਖਾਂ ਲੌਕ ਹੋ ਗਈਆਂ ਹੁਣ, ਜਿਵੇਂ ਕੋਈ ਨਾਲ ਚੀਜ਼ ਬੰਦ ਹੋ ਗਈ ਹੋਵੇ, ਕੋਈ ਜਿਵੇਂ ਲੌਕ ਲੱਗ ਗਿਆ ਹੋਵੇ ਕੋਈ, ਇਸ ਤਰ੍ਹਾਂ ਲੱਗ ਰਿਹਾ ਸੀ
ਬੰਦ। ਹੁਣ ਦੇਖੋ ਜੀ, ਹੁਣ ਇਹ ਕੀ ਹੈ? ਇਹ ਮੈਂ ਤੁਹਾਡੇ ਮਾਈਂਡ ਦੀ ਪ੍ਰੋਗਰਾਮਿੰਗ ਪਹਿਲਾਂ ਕਰ ਚੁੱਕਿਆ, ਇਸੇ ਕਰਕੇ ਇਹ ਹੋ ਰਿਹਾ।
ਜੀ। ਹੂੰ
ਤਾਂ ਮੈਂ ਮੇਰੀ ਆਵਾਜ਼ ਤੁਹਾਡੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਚੁੱਕੀ ਹੈ। ਮੈਂ ਉਹਨੂੰ ਜਿਹੜੀ ਕਮਾਂਡ ਦੇਵਾਂਗਾ ਉਹਨੇ ਫੋਲੋ ਕਰਨੀ ਹੈ।
ਜੀ। ਹੂੰ
ਹੁਣ ਜਿਵੇਂ ਤੁਸੀਂ ਇੱਕ ਲੰਬਾ ਸਾਹ ਲਓ ਤੇ ਸਾਹ ਨੂੰ ਜਦੋਂ ਛੱਡੋਗੇ ਨਾ, ਤੁਹਾਡਾ ਮੂੰਹ ਲੌਕ ਹੋ ਜਾਊਗਾ। ਸਾਹ ਛੱਡ ਦਿਓ, ਮੂੰਹ ਵੀ ਬਿਲਕੁਲ ਲੌਕ ਹੈ। ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ ਮੂੰਹ ਆਪਣਾ ਹਿਲਾਉਣ ਦੀ, ਓਨਾ ਹੋਰ ਟਾਈਟ ਹੁੰਦਾ ਜਾਊਗਾ। ਲਓ ਜੀ, ਹੋਰ ਟਾਈਟ ਹੁੰਦਾ ਜਾਊਗਾ, ਹੋਰ ਟਾਈਟ ਹੋ ਰਿਹਾ। ਸਿਮਰਜੀਤ ਸਿੰਘ ਆਪਾਂ ਕਰਾਤੇ ਚੁੱਪ। ਸੋ nirpakh post ਵੱਲੋਂ ਹੁਣ ਮੈਂ ਹੀ ਗੱਲਬਾਤ ਕਰ ਰਿਹਾ। ਇਹ ਮਾਈਂਡ ਦੀ ਸਾਰੀ ਗੇਮ ਹੈ। ਇਸ ਗੇਮ ਦੇ ਤਹਿਤ ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ ਉਸਰ ਗਏ, ਬਹੁਤ ਸਾਰਾ ਪਖੰਡ ਸ਼ੁਰੂ ਹੋ ਗਿਆ। ਜਦੋਂ ਮੈਂ ਲੌਕ ਦੇਖੋ ਇਧਰੋਂ ਚੁਟਕੀ ਮਾਰੂੰਗਾ ਤਾਂ ਇਹਨਾਂ ਦਾ ਮੂੰਹ ਇਦਾਂ ਖੁੱਲੂਗਾ ਬਿਲਕੁਲ। ਬਟਨ ਦੀ ਦੇਖੋ, ਖੁੱਲ ਗਿਆ। ਕੀ ਹੋਇਆ ਕੀ ਸੀਗਾ?
ਖਾਲਸਾ ਜੀ, ਐਵੇਂ ਲੱਗ ਰਿਹਾ ਸੀ ਜਿਵੇਂ ਕੋਈ ਚੀਜ਼ ਲੌਕ ਹੋ ਗਈ ਹੋਵੇ, ਮਾਈਂਡ ਦੇ ਵਿੱਚ ਉਹ ਗੱਲ ਵੀ ਲੌਕ ਹੋ ਗਈ ਚੀਜ਼, ਉਹ ਮਾਈਂਡ ਫੜ ਰਿਹਾ ਸੀ ਗੱਲ ਨੂੰ।
ਹਾਂ ਹਾਂ, ਖੋਲ ਤੁਸੀਂ ਖੋਲਣ ਦੀ ਕੋਸ਼ਿਸ਼ ਕੀਤੀ, ਕੀ ਹੋ ਗਿਆ?
ਖੋਲਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਪਰ ਖੁੱਲਿਆ ਨਹੀਂ ਜੀ।
ਖੁੱਲਿਆ ਨਹੀਂ। ਹੁਣ ਤੁਸੀਂ ਆਪਣੀਆਂ ਅੱਖਾਂ ਬੰਦ ਕਰੋ ਜੀ, ਅੱਖਾਂ ਵੀ ਬੰਦ ਕਰ ਲਓ ਪਲੀਜ਼। ਤੁਹਾਡਾ ਮਨ ਬਿਲਕੁਲ ਰਿਲੈਕਸ ਹੋ ਗਿਆ, ਬਿਲਕੁਲ ਰਿਲੈਕਸ, ਬਾਡੀ ਬਿਲਕੁਲ ਸ਼ਾਂਤ ਹੈ, ਰਿਲੈਕਸ ਰਿਲੈਕਸ ਰਿਲੈਕਸ। ਮੈਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਰਾਹੀਂ ਤੁਹਾਡਾ ਨਾਮ ਵਾਪਸ ਲੈਣ ਲੱਗਿਆ। ਸਿਮਰਜੀਤ ਜੀ, ਤੁਹਾਡਾ ਨਾਮ ਵਾਪਸ ਲੈ ਲਿਆ। ਤੁਹਾਡਾ ਨਾਮ ਵਾਪਸ ਲੈ ਲਿਆ। ਤੁਸੀਂ ਬੋਲ ਨਹੀਂ ਸਕਦੇ, ਜਿੰਨਾ ਬੋਲਣ ਦੀ ਕੋਸ਼ਿਸ਼ ਕਰੋਗੇ ਉਨਾ ਹੀ ਭੁੱਲੋਗੇ। ਤੁਹਾਡਾ ਨਾਮ ਕੀ ਹੈ? ਬੋਲਿਆ ਨਹੀਂ ਜਾਊਗਾ। ਮੈਂ ਤੁਹਾਨੂੰ ਇੱਕ ਨਾਮ ਦੇਣ ਲੱਗਿਆ, ਉਹੀ ਤੁਹਾਡਾ ਨਾਮ ਹੈ, ਜਦੋਂ ਬੋਲੋਗੇ ਉਹੀ ਬੋਲੋਗੇ। ਤੁਹਾਨੂੰ ਦੇਤਾ ਕੈਪਟਨ ਅਮਰਿੰਦਰ ਸਿੰਘ। ਕੀ ਨਾਮ ਹੈ ਜੀ ਤੁਹਾਡਾ?
Captain Amrinder Singh.
ਤੁਹਾਡਾ ਨਾਮ ਕੀ ਹੈ?
Captain Amrinder Singh.
ਮੈਂ ਕੈਪਟਨ ਅਮਰਿੰਦਰ ਸਿੰਘ ਵਾਪਸ ਲੈ ਲੈਣਾ। ਅਸਲੀ ਨਾਮ ਸਿਮਰਨਜੀਤ ਤੁਹਾਨੂੰ ਦੇਤਾ। ਕੀ ਨਾਮ ਹੈ ਜੀ?
ਸਿਮਰਨਜੀਤ ਸਿੰਘ।
ਸਿਮਰਨਜੀਤ ਸਿੰਘ। ਸਿਮਰਨਜੀਤ ਸਿੰਘ ਜੀ, ਤੁਸੀਂ ਇਸ ਰਿਲੈਕਸੇਸ਼ਨ ਚੋਂ ਬਾਹਰ ਆਓਗੇ, ਚੁਟਕੀ ਮਾਰੂੰਗਾ, ਖੋਲੋ, ਅੱਖਾਂ ਖੁੱਲ ਗਈਆਂ। ਹੁਣ ਕੀ ਹੋ ਗਿਆ ਸੀ ਨਾਮ ਨੂੰ, ਕੀ ਹੋ ਗਿਆ ਸੀ ਤੁਹਾਨੂੰ?
ਨਾਮ ਨੂੰ ਇਸ ਤਰ੍ਹਾਂ ਸੀਗਾ ਜੀ ਜਿਵੇਂ ਕੋਈ ਮੈਂ ਸਾਰੀਆਂ ਚੀਜ਼ਾਂ ਭੁੱਲ ਗਿਆ ਹੋਵਾਂ।
ਨਾਮ ਤੁਹਾਨੂੰ ਯਾਦ ਸੀਗਾ? ਆਪਣਾ ਨਾਮ ਯਾਦ ਸੀ ਸਿਮਰਨਜੀਤ?
ਜੀ ਨਹੀਂ, ਨਹੀਂ।
ਤੁਹਾਨੂੰ ਇਹ ਪਤਾ ਵੀ ਤੁਸੀਂ ਕੀ ਬੋਲ ਰਹੇ ਸੀ?
ਜਿਵੇਂ ਤੁਸੀਂ
ਮੈਂ ਕਿਹਾ ਸੀ ਆਹ ਨਾਮ ਹੈ ਤੁਹਾਡਾ।
ਨਹੀਂ ਜੀ।
ਨਹੀਂ, ਤੁਸੀਂ ਆਪਣਾ ਨਾਮ ਬਦਲ ਲਿਆ ਸੀਗਾ।
ਜੀ,
ਕੀ ਕੀ ਨਾਮ ਬਦਲਿਆ ਤੁਸੀਂ ਰੱਖਿਆ?
Captain Amarinder Singh ਜੀ।
Captain Amrinder. ਤੁਹਾਨੂੰ ਪਤਾ ਨਹੀਂ ਸੀ ਉਦੋਂ ਵੀ ਮੇਰਾ ਨਾਮ ਤਾਂ ਸਿਮਰਨਜੀਤ ਹੈ?
ਨਹੀਂ, ਸਾਰੀਆਂ ਚੀਜ਼ਾਂ ਭੁੱਲ ਗਿਆ ਸੀਗਾ ਜੀ, ਦਿਮਾਗ ਦੇ ਵਿੱਚੋਂ ਨਿਕਲ
ਨਹੀਂ ਸੀ, ਭੁੱਲ ਗਏ। ਮੈਂ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ ਕਿ ਜੇ ਕਿਸੇ ਵਿਅਕਤੀ ਦਾ ਨਾਮ ਭੁਲਾਇਆ ਜਾ ਸਕਦਾ ਹੈ, ਨਾਮ ਸਭ ਤੋਂ ਨੇੜਲੀ ਚੀਜ਼ ਹੈ ਜਿਹੜੀ ਬੰਦਾ ਭੁੱਲਦਾ ਨਹੀਂ, ਬੰਦਾ ਕਦੇ ਆਪਣਾ ਨਾਮ ਨਹੀਂ ਭੁੱਲਦਾ।
ਜੀ। ਜੀ ਬਿਲਕੁਲ ਬਿਲਕੁਲ
ਇਹ Hypnosis ਇੰਨੀ ਪਾਵਰਫੁਲ ਚੀਜ਼ ਹੈ ਕਿ ਬੰਦਾ ਆਪਣਾ ਨਾਮ ਭੁੱਲ ਜਾਂਦਾ, ਤੇ ਫਿਰ ਬੰਦੇ ਨੂੰ ਬੁਰਾਈਆਂ ਭੁਲਾਉਣੀਆਂ ਜਾਂ ਜਿਹੜੀ ਪਾਸਟ ਦੀ ਮੈਮਰੀ ਜਿਹੜੀ ਉਹਨੂੰ ਡਿਸਟਰਬ ਕਰ ਰਹੀ ਹੈ ਉਹ ਭੁਲਾਉਣੀ, ਇਹ ਕਿੰਨਾ ਕੁ ਔਖਾ ਕੰਮ ਹੈ ਜੀ?
ਜੀ। ਹੂੰ ਜੀ।
ਬਿਲਕੁਲ ਔਖਾ ਕੰਮ ਨਹੀਂ ਹੈ।
ਆਪਾਂ ਸਿੱਧੇ ਤੌਰ ਤੇ ਖਾਲਸਾ ਜੀ ਗੱਲ ਕਰ ਲਿਆ ਕਰ ਲੈਂਦੇ ਆ, ਜੋ ਪਾਸਟਰ ਹੈ ਪੰਜਾਬ ਦੇ ਵਿੱਚ, ਬਹੁਤ ਲੋਕ ਉੱਥੇ ਜਾਂਦੇ ਆ, ਕਹਿੰਦੇ ਨੇ ਮੇਰੀ ਲੱਤ ਦੁਖਦੀ ਸੀਗੀ ਜੀ ਉਹ ਸਹੀ ਹੋ ਗਈ, ਬਾਂਹ ਦੇ ਵਿੱਚ ਦਰਦ ਸੀਗਾ ਉਹ ਸਹੀ ਹੋ ਗਿਆ।
ਹਾਂਜੀ,
ਸਾਰੀਆਂ ਫਿਰ ਉਹ ਇਸ ਤਰ੍ਹਾਂ ਚੀਜ਼ਾਂ ਹੈਗੀਆਂ ਨੇ, ਮਾਈਂਡ ਦੀ ਗੇਮ ਆ ਸਾਰੀ।
ਇਹ ਸਾਰੀ ਮਾਈਂਡ ਦੀ ਗੇਮ ਹੈ ਜੀ। ਉਹਦੇ ਵਿੱਚ ਬਹੁਤ ਸਾਰੇ ਬੰਦੇ, ਆਪਾਂ ਕਿਸੇ ਵਿਸ਼ੇਸ਼ ਧਰਮ ਨੂੰ ਨਹੀਂ ਕਹਿ ਰਹੇ, ਸਾਰੇ ਧਰਮਾਂ ਦੇ ਵਿੱਚ ਬਹੁਤ ਸਾਰੇ ਬੰਦੇ ਪਖੰਡੀ ਨੇ, ਬਹੁਤ ਸਾਰੇ ਚੰਗੇ ਬੰਦੇ ਵੀ ਨੇ, ਤੇ ਕਈ ਤਾਂ ਬੰਦੇ ਉਹਨਾਂ ਦੇ ਆਪਣੇ ਹੁੰਦੇ ਆ ਜਿਹੜੇ ਡਰਾਮਾ ਕਰਦੇ ਆ, ਕਈ ਨੈਚੁਰਲ ਵੀ ਠੀਕ ਹੋ ਜਾਂਦੇ ਆ, ਕਿਉਂਕਿ ਇਹ ਪ੍ਰੋਪਰ ਥੈਰੇਪੀ ਹੈ।
ਜੀ। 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 ਹੂੰ ਜੀ।
ਮੈਂ ਸਿਮਰਜੀਤ ਜੀ ਦੇਖੋ, ਜਿੰਨੀਆਂ ਆਪਾਂ ਹੁਣ ਗੱਲਾਂ ਕੀਤੀਆਂ ਨਾ, ਇਹਦੇ 'ਚ ਇਹ ਹੋ ਸਕਦਾ ਹੈ ਜਿਹੜੇ ਸਾਡੇ ਦਰਸ਼ਕ ਨੇ ਇੱਕ ਭੁਲੇਖਾ ਖਾਣ ਵੀ ਇਹ ਤਾਂ ਜੀ ਸਿਮਰਜੀਤ ਸਿੰਘ ਨਾਲ ਸਿਮਰਨਜੀਤ ਇਹਨਾਂ ਦਾ ਆਪਣਾ ਬੰਦਾ ਹੋਊਗਾ, ਉਹਨੂੰ ਕਰਤਾ, ਕਿਉਂਕਿ ਸਾਡੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ।
ਜੀ। ਹੂੰ ਜੀ। ਹੂੰ
ਔਰ ਜੇ ਮੈਂ ਵੀ ਇਹਦੇ ਤੇ ਸਾਲਾਂ ਬੱਧੀ ਮਿਹਨਤ ਨਾ ਕੀਤੀ ਹੁੰਦੀ, ਵੱਖ-ਵੱਖ ਮਾਈਂਡ ਕੋਚ ਤੋਂ ਜਾ ਕੇ ਟ੍ਰੇਨਿੰਗ ਨਾ ਲਈ ਹੁੰਦੀ, ਤਾਂ ਹੋ ਸਕਦਾ ਮੈਂ ਵੀ ਲੋਕਾਂ ਨੂੰ ਵੀਡੀਓ ਪਾ ਪਾ ਦੱਸਦਾ ਵੀ ਇਹ ਪਖੰਡ ਹੁੰਦਾ, ਡਰਾਮਾ ਹੁੰਦਾ।
ਹੂੰ ਜੀ।
ਪਰ ਜੇ ਤੁਸੀਂ ਇਜਾਜ਼ਤ ਦਿਓ, ਆਪਾਂ ਇੱਥੇ ਕੁਰਸੀਆਂ ਲਾ ਲਈਆਂ, ਜੇ ਮਾੜਾ ਜਿਹਾ ਮੈਂ ਤੁਹਾਨੂੰ ਇਹੋ ਜਿਹੀ ਚੀਜ਼ ਇੱਕ ਦਰਸ਼ਕਾਂ ਨੂੰ ਦਿਖਾ ਦਿੰਦੇ ਆ ਜਿੱਥੋਂ ਉਹਨਾਂ ਨੂੰ ਸਾਰਿਆਂ ਨੂੰ ਭਰੋਸਾ ਲੱਗ ਜੂ, ਪਤਾ ਲੱਗ ਜੂਗਾ ਕਿ ਸਾਡੇ ਮਾਈਂਡ ਦੇ ਵਿੱਚ ਪਾਵਰ ਕਿੱਡੀ ਵੱਡੀ ਹੈ।
ਹੂੰ ਜੀ। ਜੀ। ਜੀ ਜੀ ਬਿਲਕੁਲ ਬਿਲਕੁਲ ਜੀ।
ਜੇ ਤੁਸੀਂ ਇਜਾਜ਼ਤ ਦਿਓ ਆਪਾਂ ਕਰੀਏ ਸ਼ੁਰੂ। ਤੁਸੀਂ ਆ ਦੇਖੋ ਜੀ, ਹੁਣ ਇੱਥੇ ਪੈ ਜਾਓ, ਆਰਾਮ ਨਾਲ ਲੇਟ ਜਾਓ। ਸਿਮਰਜੀਤ ਸਿੰਘ ਜਿਹੜੇ Nirpakh Post ਦੇ ਸੀਨੀਅਰ ਪੱਤਰਕਾਰ ਨੇ ਜੀ, ਇਹ ਲੇਟ ਗਏ, ਤੁਸੀਂ ਵੀ ਆ ਜਾਓ ਵੀਰੇ ਪਲੀਜ਼। ਆਉਂਗੇ ਬਾਬਾ ਜੀ, ਹੁਣੇ ਆਹ ਫੜ ਲਓ, ਇੱਥੇ ਪੈ ਜਾਓ। ਹੁਣ ਦੇਖੋ ਇਹ ਪੈ ਗਏ ਬਿਲਕੁਲ। ਹੁਣ ਆਹ ਤੁਸੀਂ ਕੁਰਸੀ ਫੜ ਲਿਓ ਵੀਰੇ ਇਸ ਮਾਰ ਕੇ, ਤੁਸੀਂ ਆ ਜਾਓ ਬਾਈ ਪਲੀਜ਼। ਤੁਸੀਂ ਇੱਕ ਲੰਬਾ ਸਾਹ ਲਓ ਜੀ ਤੇ ਸਾਹ ਨੂੰ ਛੱਡ ਦਿਓ, ਇੱਧਰ ਨੂੰ ਆ ਜਾਓ ਨਾ। ਆਹ ਅੱਖਾਂ ਬੰਦ ਕਰੋ। ਸਿਮਰਜੀਤ ਜੀ, ਤੁਹਾਡੀਆਂ ਅੱਖਾਂ ਲੌਕ ਨੇ, ਆਹ ਮਾਰ ਕੇ ਤੁਹਾਡੀਆਂ ਬਾਹਾਂ ਵੀ ਲੌਕ ਨੇ, ਤੁਹਾਡੀਆਂ ਲੱਤਾਂ ਵੀ ਲੌਕ ਨੇ। ਸਿਮਰਜੀਤ ਜੀ, ਮੈਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਇਹ ਕਮਾਂਡ ਦੇ ਰਿਹਾ ਕਿ ਮੈਂ ਇੱਕ ਤੋਂ ਪੰਜ ਤੱਕ ਗਿਣਤੀ ਕਰ ਰਿਹਾ, ਤੁਹਾਡੀ ਪੂਰੀ ਬਾਡੀ ਬਿਲਕੁਲ ਸਟੀਲ ਰੋਡ ਬਣਦੀ ਜਾਂਦੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਬਿਲਕੁਲ ਟਾਈਟ ਹੈ। ਇੱਥੇ ਲੌਕ ਹੋ ਗਈ ਤੁਹਾਡੀ ਪੂਰੀ ਬਾਡੀ, ਇੱਥੇ ਹੀ ਲੌਕ ਹੋ ਚੁੱਕੀ ਹੈ। ਹਲਕਾ ਜਿਹਾ ਵਜਨ ਦੇਵਾਂਗੇ, ਹੋਰ ਲੌਕ ਹੋ ਜਾਊਗੀ, ਹੋਰ ਟਾਈਟ ਹੋ ਰਹੀ ਹੈ, ਬਿਲਕੁਲ ਹਾਰਡ ਹੋ ਗਈ ਤੁਹਾਡੀ ਪੂਰੀ ਬਾਡੀ। ਆ ਵੀਰੇ, ਆ ਮਾੜਾ ਜਿਹਾ ਪਾਸੇ ਕਰਿਓ।
ਹੋਰ ਟਾਈਟ ਹੋ ਗਈ। ਆਹ ਪਾਸੇ ਕਰ ਦੋ, ਉਹ ਖਿੱਚ ਦੇ ਮਾੜੇ ਇੱਕ ਹੱਥ ਨਾਲ। ਹੋਰ ਟਾਈਟ ਹੁੰਦੀ ਜਾ ਰਹੀ ਹੈ। ਹੁਣ ਆਹ ਹੇਠਾਂ ਕਰਨਾ ਆਪਾਂ ਨੇ। ਜਦੋਂ ਤੁਸੀਂ ਇਸ ਰਿਲੈਕਸੇਸ਼ਨ ਚੋਂ ਬਾਹਰ ਆਓਗੇ, ਹੰਡਰਡ ਪਰਸੈਂਟ ਪੋਜ਼ਿਟਿਵ ਹੋਵੋਗੇ। ਇੱਕ ਦੋ ਤਿੰਨ ਬੈਕ।
ਥੋੜੇ ਅੱਗੇ ਹੋਰ ਕਰ ਦੇ।
ਹਾਂ ਹਾਂ, ਬਾਹਰ ਆ ਜਾਓ। ਇੱਕ ਦੋ ਤਿੰਨ ਬੈਕ। ਹਾਂਜੀ ਸਿਮਰਜੀਤ ਜੀ, ਵਜਨ ਕਿੰਨਾ ਲੱਗਿਆ ਤੁਹਾਨੂੰ ਦੱਸੋਗੇ ਪਲੀਜ਼?
ਵਜਨ ਲੱਗੇ ਨਹੀਂ ਹੈ ਜੀ।
ਕਿੰਨਾ ਫਿਰ ਵੀ ਜੇ ਕਹਿਣਾ ਹੋਵੇ?
ਵਜਨ ਤਕਰੀਬਨ ਮੈਨੂੰ ਨਹੀਂ ਲੱਗਿਆ ਹੈ ਜੀ।
ਲੱਗੀ ਨਹੀਂ ਬਿਲਕੁਲ ਵਜਨ ਨਹੀਂ ਲੱਗਿਆ।
ਜੀ, ਨਹੀਂ ਨਹੀਂ ਜੀ।
ਪਰ ਤੁਹਾਨੂੰ ਯਕੀਨ ਹੈ ਕਿ ਮੈਂ ਖੜਾ ਸੀ ਤੁਹਾਡੇ ਲੱਕ ਤੇ?
ਪਰ ਇਹ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈ ਜੀ।
ਆਹ ਕੱਢਿਆ, ਇਹ ਪਤਾ ਲੱਗਿਆ?
ਨਹੀਂ ਜੀ,
ਇਹ ਵੀ ਨਹੀਂ ਲੱਗਿਆ। ਇਹ ਕਈਆਂ ਨੂੰ ਲੱਗਦਾ ਵੀ ਹੈ ਪਤਾ, ਆਹ ਕੱਢੇ ਦਾ ਪਤਾ ਲੱਗਦਾ ਹੁੰਦਾ, ਕਈਆਂ ਨੂੰ ਨਹੀਂ ਲੱਗਦਾ, ਵੱਖਰਾ ਵੱਖਰਾ।
ਜੀ। ਹੂੰ ਹੂੰ ਪਰ ਮੈਨੂੰ ਤਾਂ ਬਿਲਕੁਲ ਨਹੀਂ ਪਤਾ ਲੱਗਿਆ ਜੀ ਇਸ ਚੀਜ਼ ਦਾ।
ਤਾਂ ਹੁਣ ਉੱਪਰ ਤਕਰੀਬਨ ਕੁਆਂਟਲ ਦਾ ਬੰਦਾ ਮੈਂ ਖੜਾ ਤੁਹਾਡੇ ਲੱਕ ਤੇ, ਤੁਹਾਨੂੰ ਪਤਾ ਨਹੀਂ ਲੱਗ ਰਿਹਾ।
ਹੂੰ ਜੀ।
ਇਹ ਕੀ ਹੈ ਕਿ ਮੈਂ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਕਹਿਤਾ ਕਿ ਐਦਾਂ ਸਟੀਲ ਰੋਡ ਬਣਾ ਦੇ ਇਹਨੂੰ।
ਨਹੀਂ, ਬਿਲਕੁਲ ਜੀ।
ਉਹ ਕਹਿੰਦਾ ਜੀ ਇਹ ਕੰਮ ਕਰ ਲੈਂਦੇ ਆ।
ਹੂੰ
ਮੈਂ ਉਹਨਾਂ ਨੂੰ ਕਹਿਤਾ ਵੀ ਹੋਰ ਟਾਈਟ ਕਰ ਦੀ ਜਦੋਂ ਮੈਂ ਉੱਪਰ ਖੜਨ ਲੱਗਿਆ।
ਹੂੰ
ਉਹ ਕਹਿੰਦਾ ਜੀ ਇਹ ਕਰ ਲੈਂਦੇ ਆ।
ਜੀ।
ਜੇ ਤੁਹਾਡਾ ਮਾਈਂਡ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਬਾਣੀ ਚ ਕਿਹਾ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਸਾਡੇ ਮਨ ਵਿੱਚ ਇੰਨੀ ਤਾਕਤ ਹੈ ਕਿ ਤੁਹਾਨੂੰ ਤੁਹਾਡੀ ਤੁਹਾਡਾ ਵਜਨ ਕਿੰਨਾ ਹੈ ਜੀ?
ਮੂਲ ਪਛਾਣ ਜੀ। ਹੂੰ ਸੱਠ ਕਿਲੋ ਹੈ
ਸੱਠ ਕਿਲੋ ਦੇ ਉੱਪਰ ਇੱਕ ਮੇਰਾ ਕੁਇੰਟਲ ਦੇ ਲਗਭਗ ਹੋਊਗਾ।
ਜੀ।
ਸੱਠ ਕਿਲੋ ਦੇ ਉੱਪਰ ਕੁਇੰਟਲ ਦਾ ਬੰਦਾ ਉਹਦੇ ਲੱਕ ਤੇ ਖੜ ਸਕਦਾ ਹੈ। ਇਹ ਮਨ ਦੀ ਪਾਵਰ ਹੈ।
ਹੂੰ ਜੀ
ਤੁਹਾਡਾ ਮਨ ਤੁਹਾਡਾ ਨਾਮ ਭੁਲਾ ਸਕਦਾ ਹੈ। ਇਹ ਤਾਂ ਸਾਰੀਆਂ ਚੀਜ਼ਾਂ, ਇਹਨੂੰ ਅਸੀਂ ਸਟੇਜੀ ਪ੍ਰੋਗਰਾਮ ਕਹਿੰਦੇ ਆ, ਜਿਹਨੂੰ Hypnosis ਕਹਿੰਦੇ ਆ।
ਜੀ।
ਸਿਰਫ ਦੱਸਣ ਲਈ ਨੇ ਲੋਕਾਂ ਨੂੰ ਕਿ ਇਹਦੇ ਚ ਪਾਵਰ ਬਹੁਤ ਹੈਗੀ ਆ।
ਹੂੰ ਜੀ
ਅਸਲ ਜਿਹੜੀ ਚੀਜ਼ ਹੈ Hypnotherapy ਹੈ, ਜਿਹਦੇ ਨਾਲ ਅਸੀਂ ਸਟ੍ਰੈਸ, ਡਿਪਰੈਸ਼ਨ ਵਰਗੀਆਂ ਪ੍ਰੋਬਲਮਾਂ ਨੂੰ ਹੱਲ ਕਰਦੇ ਹਾਂ।
ਜੀ।
ਤਾਂ ਹੁਣ ਅਸੀਂ ਪੰਜਾਬ ਦੇ ਵਿੱਚ ਇੱਕ ਬਹੁਤ ਸਟਰੋਂਗ ਟੀਮ ਤਿਆਰ ਕਰਨ ਲੱਗੇ ਹੋਏ ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ।
ਜੀ।
ਸੰਗਤ ਸਾਨੂੰ ਸਹਿਯੋਗ ਦੇਵੇ।
ਹੂੰ
ਅਸੀਂ ਚਾਹੁੰਦੇ ਹਾਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਹ ਪ੍ਰੋਗਰਾਮ ਰੱਖੀਏ ਅਸੀਂ।
ਜੀ।
ਤੇ ਜਦੋਂ ਇਹ ਪ੍ਰੋਗਰਾਮ ਅਗਲਾ ਲਾਈਵ ਦੇਖ ਜਾਂਦਾ ਹੈ, ਸਾਡੇ ਹੁਣ ਕੋਟਕਪੂਰਾ, ਮੁਕਤਸਰ ਤੇ ਖੰਨੇ ਹੋਏ ਨੇ ਪ੍ਰੋਗਰਾਮ, ਜਿਨ੍ਹਾਂ ਨੇ ਵੇਖ ਲਏ, ਨਿਊਜ਼ੀਲੈਂਡ ਦੇ ਵਿੱਚ ਚਾਰ ਪ੍ਰੋਗਰਾਮ ਹੋਏ ਨੇ, ਤਾਂ ਉਹ ਮੁੜ ਕੇ ਕਦੇ ਧਰਮ ਪਰਿਵਰਤਨ ਵਰਗੀ ਚੀਜ਼ ਸੋਚ ਵੀ ਨਹੀਂ ਸਕਦਾ।
ਜੀ। ਜੀ।
ਉਹ ਵੇਖ ਲੈਂਦੇ ਨੇ, ਦਿਖਾ ਦਿੰਦੇ ਨੇ, ਤੇ ਇਹ ਸਾਰਾ ਕੁਝ ਦਿਖਾ ਦਿੱਤਾ ਜਾਂਦਾ, ਉਹਨਾਂ ਨੂੰ ਦੱਸਿਆ ਜਾਂਦਾ।
ਹੂੰ
ਇਹਦੇ ਤਹਿਤ ਸਿਮਰਜੀਤ ਜੀ, ਜਿਵੇਂ ਬੱਚਿਆਂ ਨੂੰ ਸਟੱਡੀ ਤੇ ਫੋਕਸ ਕਰਾਉਣਾ ਹੈ, ਕਿਸੇ ਨੂੰ ਕੰਮ ਤੇ ਫੋਕਸ ਨਹੀਂ ਹੋ ਰਿਹਾ, ਜਾਂ ਕੋਈ ਅੱਜ ਕੱਲ੍ਹ ਜਿਹੜਾ ਨੌਜਵਾਨ ਲੜਕੇ ਲੜਕੀਆਂ ਚੱਲਦਾ ਕਿ ਉਹਨਾਂ ਨੇ ਕੋਈ ਕਿਸੇ ਨੂੰ ਲਾਈਕ ਕੀਤਾ ਪਹਿਲਾਂ, ਫਿਰ ਉਹ ਉਹਨਾਂ ਦਾ ਪੰਗਾ ਪੈ ਗਿਆ, ਮੈਰਿਜ ਨਹੀਂ ਹੋ ਸਕੀ, ਫਿਰ ਉਹ ਜਿਸ ਲੜਕੀ ਨੂੰ ਜਾਂ ਲੜਕੇ ਨੂੰ ਲਾਈਕ ਕੀਤਾ ਸੀਗਾ ਉਹ ਉਹਦੇ ਮਾਈਂਡ ਚੋਂ ਨਹੀਂ ਨਿਕਲਦਾ।
ਜੀ। ਹੂੰ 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 ਹੂੰ
ਮੇਰੇ ਕੋਲ ਨੌਜਵਾਨ ਆਉਂਦੇ ਨੇ ਕਿ ਮੈਂ ਚਾਹੁੰਦਾ ਉਹ ਲੜਕੀ ਮੇਰੇ ਦਿਮਾਗ ਚੋਂ ਨਿਕਲ ਜੇ, ਪਰ ਨਿਕਲ ਨਹੀਂ ਰਹੀ।
ਜੀ ਜੀ। ਹੂੰ ਹੂੰ।
ਉਹਦਾ ਹੱਲ ਹੈ ਕਿ ਉਹ ਇਦਾਂ ਦੀਆਂ ਐਕਸਰਸਾਈਜ਼ਾਂ ਨਾਲ ਸਬਕੌਂਸ਼ੀਅਸ ਮਾਈਂਡ ਵਿੱਚੋਂ ਕੱਢ ਦਿੱਤੀ ਜਾਂਦੀ ਹੈ।
ਜੀ।
ਜੀ
ਤੁਸੀਂ ਖਾਲਸਾ ਜੀ ਡੇਰਾਵਾਦ ਦੀ ਗੱਲ ਕਰ ਲਈ ਸੀ, ਡੇਰਾਵਾਦ ਬਹੁਤ ਵਧਿਆ ਪੰਜਾਬ ਦੇ ਵਿੱਚ ਔਰ ਇਹ ਚੀਜ਼ਾਂ ਉਹਦੇ ਵਿੱਚ ਮੇਨ ਹੈਗੀਆਂ ਨੇ, ਬਹੁਤ ਪ੍ਰਭਾਵ ਪਿਆ ਲੋਕਾਂ ਤੇ।
ਜੀ ਜੀ ਬਿਲਕੁਲ। ਦੇਖੋ, ਮੈਂ ਕਹਿੰਦਾ ਇੱਕ ਬੰਦਾ ਆਇਆ ਜੀ ਪੰਜਾਬ 'ਚ, ਉਹਨੇ ਲੋਕਾਂ ਨੂੰ ਅੱਖਾਂ ਮਿਚਾਈਆਂ।
ਹੂੰ। ਜੀ।
ਜਿਹੜੇ ਭੈਣ ਭਾਈ ਉਹਦੇ ਚੇਲੇ ਨੇ, ਮੇਰੀ ਉਹਨਾਂ ਨਾਲ ਕੋਈ ਨਫ਼ਰਤ ਨਹੀਂ ਹੈ, ਕਿਉਂਕਿ ਉਹ ਮਾਨਸਿਕ ਤੌਰ ਤੇ ਉਹਨਾਂ ਨੂੰ ਸ਼ਾਂਤੀ ਮਿਲ ਜਾਂਦੀ ਹੈ ਇਸ ਰਿਲੈਕਸੇਸ਼ਨ ਦੇ ਨਾਲ ਉਹ, ਪਰ ਇਹਨੂੰ ਆਤਮਿਕ ਸ਼ਾਂਤੀ ਸਮਝ ਲੈਂਦੇ ਆ।
ਹੂੰ। ਜੀ।
ਇਹੀ ਵੱਡਾ ਭੁਲੇਖਾ ਹੈ।
ਹੂੰ।
ਅੱਖਾਂ ਮਚਾਈਆਂ ਇੱਕ ਡੇਰੇਦਾਰ ਨੇ, ਉਹਨੇ ਇੱਕ ਲਾਈਟ ਅੱਖਾਂ ਵਿੱਚ ਲਿਆਂਦੀ ਤੇ ਪੂਰੀ ਬਾਡੀ 'ਚ ਪਾਸ ਕਰਾਤੀ, ਠੀਕ ਹੈ, ਉਹਦਾ ਇੱਕ ਡੇਰਾ ਖੜਾ ਹੋ ਗਿਆ।
ਹੂੰ। ਜੀ।
ਦੂਜਿਆਂ ਨੇ ਅੱਖਾਂ ਮਚਾਈਆਂ, ਆਪਣੀ ਫੋਟੋ ਦਿਖਾਤੀ, ਉਹਨਾਂ ਨੂੰ ਆਪਣਾ ਡੇਰਾ ਦਿਖਾਈ ਦੇ ਗਿਆ।
ਹੂੰ।
ਤੀਜੇ ਨੇ ਆਏ ਨੇ, ਸ਼ੂੰ ਕਰਦੇ ਨੇ, ਬੰਦਾ ਡਿੱਗ ਪੈਂਦਾ, ਠੀਕ ਹੈ।
ਹੂੰ।
ਉਹ ਉਹ ਫਿਰ ਕੀ ਹੁੰਦਾ, ਉਹ ਆਪਣੇ ਢਿਮ ਢਾਣੀ ਚਲਾ ਰਹੇ ਨੇ ਸਾਰੀ ਜੁਗਾੜ।
ਜੀ।
ਤਾਂ ਅਸੀਂ ਕਹਿੰਦੇ ਆ ਕਿ ਸਾਡੇ ਕੋਲ ਤੁਸੀਂ ਆਪਣਾ ਟਾਈਮ ਕੱਢ ਕੇ ਤਿੰਨ ਦਿਨ ਆ ਜਾਓ।
ਹੂੰ।
ਕਈ ਬੰਦੇ ਨਾ ਸਾਡੀ ਵੀਡੀਓ 'ਚ ਦੇਖਣਗੇ, ਉਹ ਬਈ ਇਹ ਥੋੜਾ ਹੁੰਦਾ ਡਰਾਮਾ। ਅਸੀਂ ਕਹਿੰਦੇ ਤੁਹਾਨੂੰ ਸਿਖਾਉਨੇ ਆ ਤਿੰਨ ਦਿਨਾਂ 'ਚ।
ਪਰ ਮੈਂ ਨਹੀਂ ਕਹੂੰਗਾ ਇਹ ਡਰਾਮਾ ਗਾ।
ਹਾਂ, ਤੁਸੀਂ ਤਾਂ ਹੁਣ ਸਾਰਾ ਕੁਝ ਦੇਖ ਲਿਆ ਨਾ ਪ੍ਰੈਕਟੀਕਲ।
ਜੀ ਜੀ ਜੀ।
ਤਾਂ ਇਹ ਮਾਈਂਡ ਦੀ ਸਾਰੀ ਗੇਮ ਹੈਗੀ ਆ, ਜਿਹੜੀ ਕਿ ਬਹੁਤ ਪੋਜ਼ਿਟਿਵ ਥੈਰੇਪੀ ਹੈ, ਵਰਲਡ ਵਾਈਡ ਚੱਲਦੀ ਹੈ, ਪਰ ਸਾਡੀ ਸਿੱਖ ਕੌਮ ਨੂੰ ਜਾਂ ਪੰਜਾਬੀ ਭਾਈਚਾਰੇ ਨੂੰ ਇਹਦੇ ਬਾਰੇ ਪਤਾ ਨਾ ਹੋਣ ਕਰਕੇ ਕੋਈ ਸ਼ਾਤਰ ਕਿਸਮ ਦੇ ਲੋਕ ਨੇ ਜਿਹੜੇ ਉਹਨੂੰ ਬਦਨਾਮ ਕਰਦੇ ਨੇ ਇਸ ਥੈਰੇਪੀ ਨੂੰ, ਤੇ ਹੈ ਤਾਂ ਬੜੀ ਪਾਵਰਫੁੱਲ ਹੈ।
ਹੂੰ। ਹੂੰ। ਜੀ। ਹੂੰ। ਜੀ।
ਸਾਡਾ ਹੁਣ ਇੱਕ ਵੀਰ ਟ੍ਰੇਨਿੰਗ ਲੈ ਕੇ ਗਿਆ ਸੀਗਾ, ਜਾੜ ਕਢਾਉਣ ਗਏ ਉਹ ਸਰਦਾਰ ਬਲਜਿੰਦਰ ਸਿੰਘ ਨੇ ਰਾਜਸਥਾਨ ਤੋਂ।
ਹੂੰ। ਜੀ।
ਡਾਕਟਰ ਸਾਹਿਬ ਉਹਨੂੰ ਇੰਜੈਕਸ਼ਨ ਲਾਉਣ ਲੱਗੇ ਸੁੰਨ ਕਰਨ ਲਈ। ਉਹਨਾਂ ਨੇ ਕਿਹਾ, ਡਾਕਟਰ ਸਾਹਿਬ ਮੈਨੂੰ ਪੰਜ ਮਿੰਟ ਦਿਓ। ਪੰਜ ਮਿੰਟਾਂ ਵਿੱਚ ਉਹਨਾਂ ਨੇ ਐਕਸਰਸਾਈਜ਼ ਕੀਤੀ, ਆਪਣੇ ਆਪ ਨੂੰ ਸੁੰਨ ਕਰ ਲਿਆ ਤੇ ਡਾਕਟਰ ਸਾਹਿਬ ਨੂੰ ਕਿਹਾ ਇਦਾਂ ਹੀ ਮੇਰੀ ਜਾੜ ਕੱਢ ਦਿਓ।
ਹੂੰ।
ਇਦਾਂ ਹੀ ਜਾੜ ਕਢਵਾ ਲਈ ਤੇ ਡਾਕਟਰ ਵੀ ਹੈਰਾਨ ਸੀਗਾ, ਕਿਉਂਕਿ ਇਹ ਸੱਚਾਈ ਹੈ ਕਿ ਪਹਿਲਾਂ ਜਦੋਂ ਮੈਡੀਸਨ ਦੀ ਇੰਨੀ ਖੋਜ ਨਹੀਂ ਸੀ ਹੋਈ, ਕਿਸੇ ਨੂੰ ਸੁੰਨ ਕਰਨਾ ਹੁੰਦਾ ਸੀ, ਇਹ ਥੈਰੇਪੀ ਵਰਤੀ ਜਾਂਦੀ ਸੀਗੀ।
ਹੂੰ। ਜੀ। ਹੂੰ।
ਤਾਂ ਇਸ ਤਰੀਕੇ ਨਾਲ ਅਸੀਂ ਜਿਹੜਾ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ। ਹੋਰ ਵੀ ਬੜੀਆਂ ਚੀਜ਼ਾਂ ਨੇ। ਹੁਣ ਜਿਵੇਂ ਤੁਸੀਂ ਦੇਖੋ, ਤੁਸੀਂ ਇੱਕ ਮੇਰੇ ਇੱਥੇ ਦੇਖੋ, ਇੱਕ ਲੰਬਾ ਸਾਹ ਲਓ ਜੀ, ਛੱਡ ਦਿਓ, ਅੱਖਾਂ ਬੰਦ ਕਰੋ।
ਜੀ।
ਸਿਮਰਜੀਤ ਜੀ, ਮੈਂ ਤੁਹਾਨੂੰ ਇੱਥੇ ਹੀ ਲੌਕ ਕਰਤਾ। ਜਿੰਨਾ ਤੁਸੀਂ ਤੁਰਨ ਦੀ ਕੋਸ਼ਿਸ਼ ਕਰੋਗੇ ਤੁਹਾਡੇ ਪੈਰ ਨਾਲ ਟਾਈਟ ਹੁੰਦੇ ਜਾਣਗੇ, ਚੱਲ ਨਹੀਂ ਸਕਦੇ। ਬੋਲ ਕੇ ਦੱਸ ਸਕਦੇ ਹੋ ਪਰ ਤੁਰਿਆ ਨਹੀਂ ਜਾਊਗਾ। ਅੱਖਾਂ ਵੀ ਖੋਲ ਲਓਗੇ ਪਰ ਪੈਰ ਹੋਰ ਟਾਈਟ ਹੋ ਜਾਣਗੇ। ਲਓ, ਅੱਖਾਂ ਖੋਲਤੀਆਂ ਤੁਹਾਡੀਆਂ, ਜਿੰਨਾ ਤੁਰਨ ਦੀ ਕੋਸ਼ਿਸ਼ ਕਰੋਗੇ ਹੋਰ ਟਾਈਟ ਹੁੰਦੇ ਜਾਣਗੇ ਪੈਰ। ਕੀ ਹੋ ਰਿਹਾ?
ਤੁਰੇ ਨਹੀਂ ਜਾ ਰਿਹਾ ਜੀ, ਜਿਵੇਂ ਕੋਈ ਚੀਜ਼ ਨਾਲ
ਇੱਕ ਪੈਰ ਹਿੱਲੂ, ਆਹ ਦੇਖੋ, ਇੱਕ ਪੈਰ ਚੱਕਿਆ ਗਿਆ, ਦੂਜਾ ਹੋਰ ਟਾਈਟ ਹੋ ਜਾਊਗਾ। ਆਹ ਚੱਕ ਸਕਦੇ ਹੋ, ਆਹ ਖੋਲਤਾ, ਦੂਜਾ ਨਹੀਂ ਚੱਕਿਆ ਜਾਂਦਾ। ਜਿੰਨਾ ਜ਼ੋਰ ਲਾਓਗੇ ਹੋਰ ਟਾਈਟ ਹੋ ਜਾਊ। ਕੀ ਹੋ ਰਿਹਾ?
ਚੱਕੀ ਨਹੀਂ ਜਾ ਰਹੀ ਪਰ ਨਹੀਂ,
ਚੱਕਿਆ ਨਹੀਂ ਜਾ ਰਿਹਾ। ਇਹ ਵੀ ਇੱਥੇ ਟਾਈਟ ਖੁੱਲ ਗਿਆ ਜੀ, ਖੁੱਲ ਗਿਆ। ਹੋ ਕੀ ਗਿਆ ਸੀਗਾ?
ਇਹ ਸਾਰੀ ਮਾਈਂਡ ਦੀ ਗੇਮ ਹੈ। ਜਿਵੇਂ ਤੁਸੀਂ ਕਹਿ ਰਹੇ ਸੀਗੇ, ਜਿਵੇਂ ਤੁਸੀਂ ਬੋਲ ਰਹੇ ਸੀਗੇ ਇਹ ਪੈਰ ਟਾਇਟ ਆ, ਜਿਵੇਂ ਨਾਲ ਕੋਈ ਲੱਗ ਗਿਆ ਹੋਵੇ ਪੈਰਾਂ ਦੇ ਥੱਲੇ, ਕਿ ਜੰਮ ਗਏ ਹੁਣ ਪੈਰ ਜਿਵੇਂ।
ਪੈਰਾਂ ਨਾਲ ਲੱਗਿਆ ਹਨਾ, ਜੰਮ ਗਏ ਹੁਣ।
ਜੀ।
ਸੋ ਇਸ ਤਰੀਕੇ ਨਾਲ ਇਹ ਸਾਰੇ ਨੇ। ਤਾਂ ਮੈਂ ਹੋਰ ਵੀ ਬਹੁਤ ਕੁਛ ਹੈ ਦਿਖਾਉਣ ਨੂੰ, ਤਾਂ ਮੇਰਾ ਖਿਆਲ ਇੰਨੇ ਨਾਲ ਆਪਣੇ ਦਰਸ਼ਕ ਸਾਰੇ ਗੱਲਾਂ ਸਮਝ ਗਏ ਹੋਣਗੇ।
ਜੀ। ਜੀ।
ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਸਾਰੇ ਭੈਣ ਭਾਈਆਂ ਨੂੰ ਕਿ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਜੀ ਨੂੰ ਛੱਡ ਕੇ ਇੱਧਰ ਉੱਧਰ ਨਾ ਭਟਕੀਏ।
ਹੂੰ। ਜੀ ਬਿਲਕੁਲ। ਹੂੰ
ਸਾਡੇ ਕੋਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਅਮੀਰ ਖਜ਼ਾਨਾ ਪਿਆ, ਸਾਡੇ ਕੋਲੇ ਵਿਲੱਖਣ ਸਿੱਖ ਇਤਿਹਾਸ ਹੈ, ਸਾਡੇ ਕੋਲੇ ਅਮੀਰ ਸਿੱਖ ਸੱਭਿਆਚਾਰ ਹੈ ਜਿਹਦਾ ਕੋਈ ਮੁਕਾਬਲਾ ਨਹੀਂ ਹੈ।
ਹੂੰ ਜੀ ਹੂੰ ਬਿਲਕੁਲ
ਤੁਸੀਂ ਵਰਲਡ ਵਾਈਡ ਪੂਰੀ ਦੁਨੀਆ ਦੀ ਹਿਸਟਰੀ ਪੜ੍ਹ ਕੇ ਵੇਖ ਲਓ, ਉਹਨਾਂ ਕੋਲੇ ਸੱਤ ਤੇ ਨੌ ਸਾਲ ਦੇ ਸ਼ਹੀਦ ਨਹੀਂ ਮਿਲਨੇ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਵਰਗੇ।
ਬਿਲਕੁਲ ਜੀ। ਜੀ
ਸਾਡਾ ਬਹੁਤ ਅਮੀਰ ਸੱਭਿਆਚਾਰ ਹੈ।
ਹੂੰ
ਸਾਡੀਆਂ ਸਿੱਖ ਸੰਸਥਾਵਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਭਾਵੇਂ ਐਸਜੀਪੀਸੀ ਹੈ ਜਾਂ ਹੋਰ ਜਥੇਬੰਦੀਆਂ ਨੇ, ਕਿ ਘੱਟੋ ਘੱਟ ਇਸ ਕੰਮ ਲਈ ਕੱਲੀਆਂ ਸਿੱਖ ਨਹੀਂ, ਹਿੰਦੂ ਜਥੇਬੰਦੀਆਂ ਵੀ, ਕਿਉਂਕਿ ਜਿਹੜਾ ਧਰਮ ਪਰਿਵਰਤਨ ਦਾ ਮਸਲਾ ਹੈ ਉਹ ਇਕੱਲੇ ਸਿੱਖਾਂ ਦਾ ਨਹੀਂ, ਹਿੰਦੂਆਂ ਦਾ ਵੀ ਬਹੁਤ ਵੱਡੇ ਪੱਧਰ ਤੇ ਧਰਮ ਬਦਲਿਆ ਜਾ ਰਿਹਾ।
ਹੂੰ ਜੀ ਜੀ ਹੂੰ
ਜੇ ਅਸੀਂ ਨੌਵੇਂ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਤਾਂ ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਭੈਣ ਭਾਈਆਂ ਨੂੰ ਕੋਈ ਗੁੰਮਰਾਹ ਕਰਕੇ ਉਹਨਾਂ ਦਾ ਧਰਮ ਨਾ ਬਦਲੇ।
ਜੀ
ਇਹਦੇ ਲਈ ਸਾਰੀਆਂ ਜਥੇਬੰਦੀਆਂ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਸਾਡੀ ਘੱਟੋ ਘੱਟ ਇਸ ਮਸਲੇ ਤੇ ਸਪੋਰਟ ਕਰਨ।
ਹੂੰ ਜੀ।
ਪੰਜਾਬ ਦੇ ਵੀਰ ਜੀ, ਇਹ ਲੋਕਾਂ ਲਈ ਬਹੁਤ ਵੱਡੀ ਸਮੱਸਿਆ ਧਰਮ ਪਰਿਵਰਤਨ।
ਪਰ ਖਾਲਸਾ ਜੀ, ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ ਕਿ ਪ੍ਰੋਗਰਾਮ ਇਦਾਂ ਦੇ ਹੋਣੇ ਚਾਹੀਦੇ, ਲੋਕਾਂ ਨੂੰ ਪਤਾ ਲੱਗੇ ਕਿ ਇਹ ਕੋਈ ਵਹਿਮ ਭਰਮ ਨਹੀਂ ਹੈ, ਕੋਈ ਇੱਕ ਇਹ ਥੈਰੇਪੀ ਹੈ ਜਿਹਦੇ ਤਹਿਤ ਲੋਕ ਕੰਮ ਕਰਦੇ ਹੈਗੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਜੀ ਜੀ
ਧਰਮ ਪਰਿਵਰਤਨ ਦੀ ਗੱਲ ਕੀਤੀ ਹੈ, ਪ੍ਰਚਾਰ ਬਹੁਤ ਹੁੰਦਾ ਸਿੱਖੀ ਦਾ, ਤੁਸੀਂ ਵੀ ਜਾਂਦੇ ਹੋ ਵਿਦੇਸ਼ਾਂ ਦੇ ਵਿੱਚ, ਇੱਥੇ ਵੀ ਪ੍ਰਚਾਰ ਕਰਦੇ ਹੋ, ਪਰ ਉਹ ਚੀਜ਼ਾਂ ਲੋਕਾਂ ਦੇ ਅਸਰ ਕਿਉਂ ਨਹੀਂ ਕਰਦੀਆਂ?
ਜੀ ਜੀ
ਇਹ ਚੀਜ਼ਾਂ ਬਹੁਤ ਜਿਹੜੇ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ, ਉਹ ਬਹੁਤ ਛੇਤੀ ਅਸਰ ਕਰਦੀਆਂ ਨੇ ਲੋਕਾਂ ਤੇ।
ਦੇਖੋ ਸਿਮਰਜੀਤ ਜੀ, ਪ੍ਰਚਾਰ ਦਾ ਬਹੁਤ ਜ਼ਿਆਦਾ ਅਸਰ ਹੋ ਰਿਹਾ ਹੈ।
ਜੀ
ਅਸਲ 'ਚ ਹੁੰਦਾ ਕੀ ਹੈ ਕਿ ਜਿਹੜਾ ਅਸਰ ਹੋਇਆ ਉਹ ਅਸੀਂ ਨਾਲ ਤਾਂ ਅਸਰ ਚੱਕੀ ਨਹੀਂ ਫਿਰਦੇ, ਦਿਖਾਈ ਜਾਈਏ ਲੋਕਾਂ ਨੂੰ।
ਹੂੰ ਹੂੰ
ਸਲਾਬਤਪੁਰਾ ਮੇਨ ਡੇਰਾ ਸਰਸੇ ਵਾਲੇ ਦਾ ਅੱਜ ਗਿਣ ਕੇ ਚਾਰ ਘਰ ਉਹਦੇ ਨਾਲ ਜੁੜੇ ਹੋਏ ਨੇ, ਦੋ ਸੌ ਬੰਦਾ ਉੱਥੇ ਅਰਥਾਂ ਸਮੇਤ ਗੁਰਬਾਣੀ ਪੜ੍ਹ ਚੁੱਕਿਆ।
ਜੀ ਹੂੰ
ਬਹੁਤ ਸਾਰੇ ਪਿੰਡਾਂ ਦੇ ਇੰਨੇ ਸੋਹਣੇ ਸੋਹਣੇ ਰਿਜ਼ਲਟ ਹੈਗੇ ਨੇ।
ਹੂੰ
ਤਾਂ ਪਰ ਇਹ ਹੈ ਕਿ ਆਹ ਚੀਜ਼ਾਂ ਦੇ ਨਾਲ ਕੀ ਹੁੰਦਾ ਹੈ, ਆਮ ਬੰਦੇ ਪ੍ਰਭਾਵਿਤ ਹੋ ਜਾਂਦੇ, ਆਮ ਕੀ ਕਹਿੰਦੇ ਕਹਾਉਂਦੇ ਬੰਦੇ ਪ੍ਰਭਾਵਿਤ ਹੁੰਦੇ ਨੇ ਇਸ ਗੱਲ ਨਾਲ ਕਿ ਜਦੋਂ ਬੰਦਾ ਨਾਮ ਹੀ ਭੁੱਲਦਾ ਆਪਦਾ ਜਾਂ ਹੋਰ ਉਹਦੇ ਪੱਗ ਪਿੰਨ ਮਾਰ ਦੋ ਉਹਨੂੰ ਪਤਾ ਨਹੀਂ ਲੱਗਦਾ, ਇਦਾਂ ਦਾ ਸਭ ਕੁਝ।
ਜੀ ਹੂੰ ਹੂੰ
ਤਾਂ ਇਹ ਥੈਰੇਪੀ ਸਾਡੇ ਸਿੱਖ ਪ੍ਰਚਾਰਕਾਂ ਨੂੰ ਵੀ ਸਿੱਖਣੀ ਚਾਹੀਦੀ ਹੈ ਤੇ ਬਹੁਤ ਸਾਰੇ ਸਾਡੇ ਸਨਮਾਨਯੋਗ ਏ ਕਲਾਸ ਪ੍ਰਚਾਰਕਾਂ ਨੇ ਮੈਨੂੰ ਹੁਕਮ ਵੀ ਕੀਤਾ ਕਿ ਅਸੀਂ ਸਿੱਖਣ ਆਵਾਂਗੇ, ਤਾਂ ਮੋਸਟ welcome ਹੈ, ਸਾਰੇ ਆਪਾਂ ਸਿੱਖੀਏ, ਵੱਧ ਚੜ੍ਹ ਕੇ ਇਹ ਤੇ ਕਾਮਯਾਬ ਹੋਈਏ।
ਜੀ ਜੀ
ਤੇ ਸਾਡੀ H K mind growth academy ਹੈ, ਪੂਰੀ ਟੀਮ ਹੈ ਮੇਰੇ ਨਾਲ, ਵੀਰ ਕੁਲਦੀਪ ਸਿੰਘ ਮਧੇਕੇ ਉਹ ਕੰਮ ਕਰਦੇ ਨੇ।
ਜੀ
ਤਾਂ ਇਸ ਤਰੀਕੇ ਨਾਲ ਅਸੀਂ ਤੁਹਾਡਾ Nirpakh Post ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਸਾਰੀ ਟੀਮ ਲੈ ਕੇ ਆਏ ਹੋ ਜਿਹਦੇ ਨਾਲ ਪੂਰਾ ਸਾਰਾ ਸਾਰੇ ਪਾਸੇ ਜਿਹੜਾ ਮੈਸੇਜ ਆਉਂਦਾ।
ਜੀ। ਧੰਨਵਾਦ ਖਾਲਸਾ ਜੀ, ਆਪਣੇ ਬਿਜੀ ਸ਼ਡਿਊਲ ਤੋਂ ਟਾਈਮ ਦਿੱਤਾ।
ਬਹੁਤ ਧੰਨਵਾਦ ਜੀ ਤੁਹਾਡਾ ਜੀ, ਬਹੁਤ ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਗੱਲਬਾਤ ਕੀਤੀ ਆ ਹਿਪਨੋਥੈਰੇਪੀ, Hypnosis, Hypnotize ਕੀ ਹੁੰਦਾ, ਇਹ ਖਾਲਸਾ ਜੀ ਨੇ ਪ੍ਰੈਕਟੀਕਲ ਤੌਰ ਤੇ ਦੱਸਿਆ ਕਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ, ਚਾਹੇ ਪਿਛਲੇ ਟਾਈਮ ਦੀ ਗੱਲ ਕਰ ਲਈਏ, ਪਾਸਟਰ ਜਿਹੜੇ ਪੰਜਾਬ ਦੇ ਵਿੱਚ ਪਾਸਟਰਾਂ ਦੇ ਪੈਰ ਲੱਗੇ ਔਰ ਲੋਕਾਂ ਦੇ ਉੱਪਰ ਮੱਥੇ ਦੇ ਉੱਪਰ ਕਿਸ ਤਰ੍ਹਾਂ ਇਸ ਤਰ੍ਹਾਂ ਕਰਕੇ ਲੋਕਾਂ ਨੂੰ ਪਿੱਛੇ ਨੂੰ ਧੱਕਾ ਦਿੱਤਾ ਜਾਂਦਾ। ਦਰਅਸਲ ਕੋਈ ਉਹ ਹੋਰ ਚੀਜ਼ਾਂ ਨਹੀਂ ਹੈਗੀਆਂ, ਉਹ ਇਸ ਥੈਰੇਪੀ ਦੇ ਤਹਿਤ ਹੀ ਸਾਰਾ ਕੁਝ ਕੀਤਾ ਜਾਂਦਾ।
ਤੇ ਲੋਕਾਂ ਨੂੰ ਲੱਗਦਾ ਕਿ ਅਸੀਂ ਬਿਲਕੁਲ ਸਹੀ ਹੋ ਗਏ ਹਾਂ। ਦਰਅਸਲ ਇਹ ਸਾਰੀ ਮਾਈਂਡ ਦੀ ਗੇਮ ਹੈ। ਔਰ ਖਾਲਸਾ ਜੀ ਨੇ ਵਿਸਥਾਰ ਰੂਪ ਦੇ ਵਿੱਚ ਦੱਸਿਆ, ਇਹਨਾਂ ਦਾ ਕਹਿਣਾ ਕਿ ਸਾਡੀਆਂ ਜਿਹੜਾ ਸਾਥੋਂ ਸਿਖਲਾਈ ਲੈਣ ਦੇ ਲਈ ਵਿਦੇਸ਼ਾਂ ਤੋਂ ਵੀ ਸਾਨੂੰ ਬੁਲਾਇਆ ਜਾਂਦਾ ਹੈ, ਸਾਨੂੰ ਵਿਸ਼ੇਸ਼ ਟਿਕਟਾਂ ਦੇ ਕੇ ਉੱਥੇ ਬਾਹਰ ਬੁਲਾਇਆ ਜਾਂਦਾ ਕਿ ਸਾਨੂੰ ਪਤਾ ਲੱਗੇ। ਔਰ ਬਹੁਤ ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਸਿੱਖ ਪ੍ਰਚਾਰਕ ਆ ਜਿਹੜੇ ਵੱਡੇ ਪੰਜਾਬ ਦੇ ਵਿੱਚ, ਉਹ ਇਹਨਾਂ ਕੋਲੇ ਆਉਣ ਦੇ ਲਈ ਤਿਆਰ ਹੈ ਸਿੱਖਣ ਦੇ ਲਈ। ਔਰ ਜਦੋਂ ਕਥਾ ਹੁੰਦੀ ਹੈ, ਜਦੋਂ ਪ੍ਰਚਾਰ ਹੁੰਦਾ ਸਿੱਖੀ ਦਾ, ਦੀਵਾਨ ਲੱਗਦੇ ਆ, ਤਾਂ ਉੱਥੇ ਜਿਹੜੀਆਂ ਇਹ ਚੀਜ਼ਾਂ ਵੀ ਸਟੇਜੀ ਜਿਹੜੇ ਪ੍ਰੋਗਰਾਮ ਆ ਹੋਣੇ ਚਾਹੀਦੇ ਆ, ਲੋਕਾਂ ਨੂੰ ਪਤਾ ਲੱਗੇ ਕਿ ਇਹ ਦਰਅਸਲ ਕੋਈ ਇਹ ਸਾਰੀ ਥੈਰੇਪੀ ਦੇ ਤਹਿਤ ਇੱਕ ਚੀਜ਼ਾਂ ਹੁੰਦੀਆਂ ਨੇ, ਨਾ ਕੋਈ ਵਹਿਮ ਭਰਮ ਹੈ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।